ਸਤਿ ਸ਼੍ਰੀ ਅਕਾਲ ਜੀ। ਤੁਹਾਡੇ ਵਾਸਤੇ ਅੱਜ ਫੇਰ ਲੈ ਕੇ ਆਏ ਆ ਰਿਓਨ ਕੋਟਨ ਹੈਵੀ, ਉਹ ਵੀ ਹੈਵੀ ਦੇ ਵਿੱਚ। ਡਿਜ਼ਾਈਨ ਤੁਸੀਂ ਚੈੱਕ ਕਰ ਸਕਦੇ, ਬਹੁਤ ਹੀ ਪਿਆਰਾ ਆ ਗਿਆ ਜੇ। ਪੂਰਾ ਡਿਜ਼ਾਈਨ ਪ੍ਰਿੰਟ ਕੀਤਾ ਹੈ, ਨਾਲ ਆਊਗੀ ਪਲੇਨ ਦੁਪੱਟਾ ਤੇ ਨਾਲ ਪਲੇਨ ਬਾਟਮ ਆਊਗੀ। ਤੇ ਕਲਰ ਚਾਰਟ ਤੁਸੀਂ ਚੈੱਕ ਕਰ ਸਕਦੇ ਜੇ, ਬਹੁਤ ਹੀ ਪਿਆਰਾ ਆਇਆ ਜੇ। ਨਵੇਂ ਨਵੇਂ ਕਲਰ ਆ ਗਏ ਜੇ। ਆਫਰ ਲਾਤੀ ਹੈ ਸਿਰਫ ਤੇ ਸਿਰਫ ਚਾਰ ਸੌ ਰੁਪਿਆ, ਸਿਰਫ ਤੇ ਸਿਰਫ ਚਾਰ ਸੌ ਰੁਪਏ ਦੇ ਵਿੱਚ। ਡਿਜ਼ਾਈਨ ਕਲਰ ਚਾਰਟ ਤੁਸੀਂ ਚੈੱਕ ਕਰੀ ਜਾਓ ਤੇ ਸਕਰੀਨਸ਼ਾਟ ਕਰਕੇ WhatsApp ਕਰੀ ਜਾਓ। ਸਿਰਫ ਤੇ ਸਿਰਫ ਚਾਰ ਸੌ ਰੁਪਏ ਦੇ ਵਿੱਚ ਸੂਟ ਤੇ ਦੁਪੱਟਾ। ਬਾਜ਼ਾਰ ਦੇ ਵਿੱਚ ਪੰਜ ਸੌ ਛੇ ਸੌ ਰੁਪਏ ਦਾ ਸੂਟ ਸੇਲ ਹੁੰਦਾ ਜੇ, ਆਪਾਂ ਤੁਹਾਨੂੰ ਦਵਾਂਗੇ ਟਿੰਕੂ ਕਲਾਥ ਹਾਊਸ ਤੇ ਸਿਰਫ ਤੇ ਸਿਰਫ ਚਾਰ ਸੌ ਰੁਪਏ ਦੇ ਵਿੱਚ। ਕਲਰ ਬਹੁਤ ਹੀ ਪਿਆਰੇ ਪਿਆਰੇ ਆ ਗਏ ਜੇ ਤੇ ਲਿਮਟਿਡ ਸਟਾਕ ਹੈਗਾ ਜੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰ ਦਿਓ। ਆ ਵੇਖੋ, ਬੀਬੀਆਂ ਭੈਣਾਂ ਵਾਸਤੇ ਇੱਕ ਡਿਜ਼ਾਈਨ ਆਪਾਂ ਹੋਰ ਲੈ ਕੇ ਆਏ, ਬਹੁਤ ਹੀ ਪਿਆਰਾ ਆ ਡਿਜ਼ਾਈਨ, ਬਹੁਤ ਹੀ ਪਿਆਰਾ। ਚਾਰ ਸੌ ਰੁਪਿਆ ਤੁਹਾਨੂੰ ਪੈਣਾ ਜੇ ਸੂਟ ਦਾ ਰੇਟ, ਦੋ ਸੂਟ ਕਰੋਗੇ।